ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਤਿੰਨ ਨੌਜਵਾਨ ਆਉਂਦੇ ਨੇ ਤੇ ਇੱਕ ਦੁਕਾਨ ਉੱਤੇ ਗੋਲੀ ਚਲਾਉਂਦੇ ਨੇ। ਇਹ ਗੋਲੀ ਇੱਕ ਦੁਕਾਨ ਉੱਤੇ ਕੰਮ ਕਰਦੀ ਲੜਕੀ ਨੂੰ ਲੱਗੀ ਹੈ। ਸੋ ਅ, ਦੁਕਾਨ ਦੇ ਮਾਲਕ ਵੱਲੋਂ ਦੱਸਿਆ ਜਾਂਦਾ ਹੈ ਕਿ ਇੱਕ ਦਿਨ ਪਹਿਲਾਂ ਉਹਨਾਂ ਨੂੰ ਫਿਰੌਤੀ ਦਾ ਫ- ਫੋਨ ਵੀ ਆਉਂਦਾ ਹੈ, ਪਰ ਅੱਜ ਤਿੰਨ ਨੌਜਵਾਨ, ਜੋ ਤੁਸੀਂ ਸੀਸੀਟੀਵੀ ਕੈਮਰੇ ਵਿੱਚ ਵੇਖ ਰਹੇ ਹੋ, ਇੱਕ ਮੋਟਰਸਾਈਕਲ ਤੇ ਚੜ੍ਹ ਕੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ, ਜੋ ਗੋਲੀ ਉਸ ਦੁਕਾਨ ਤੇ ਕੰਮ ਕਰਦੀ ਲੜਕੀ ਦੀ ਬਾਂਹ ਉੱਤੇ ਲੱਗਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀਆਂ, ਜਿੱਥੇ ਕਿ ਦਿਨ ਦਿਹਾੜੇ ਤਿੰਨ ਨੌਜਵਾਨ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਦੁਕਾਨ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਫਿਲਹਾਲ ਜ਼ਖਮੀ ਲੜਕੀ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੁਕਾਨ ਦੇ ਸ਼ੀਸ਼ੇ ਵਿੱਚ ਇਹ ਗੋਲੀ ਲੱਗੀ ਹੋਈ ਹੈ, ਜੋ ਕਿ ਸਿੱਧੀ ਜਾ ਕੇ ਉਸ ਲੜਕੀ ਦੀ ਬਾਂਹ ਉੱਤੇ ਲੱਗਦੀ ਹੈ। ਸੋ ਜੰਡਿਆਲਾ ਗੁਰੂ ਦੀਆਂ ਤਸਵੀਰਾਂ ਨੇ, ਜਿੱਥੇ ਕਿ ਦਿਨ ਦਿਹਾੜੇ ਤਿੰਨ ਨੌਜਵਾਨ ਆਉਂਦੇ ਨੇ ਤੇ ਉਹਨਾਂ ਵੱਲੋਂ ਇੱਕ ਦੁਕਾਨ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਸੋ ਸ਼ੀਸ਼ੇ ਦੀਆਂ ਤਸਵੀਰਾਂ ਨੇ, ਜਿਸ ਵਿੱਚ ਉਹ ਗੋਲੀ ਆਰ-ਪਾਰ ਹੋ ਕੇ ਜੋ ਉਸ ਦੁਕਾਨ ਉੱਤੇ ਲੜਕੀ ਕੰਮ ਕਰ ਰਹੀ ਹੈ, ਉਸ ਦੀ ਬਾਂਹ ਉੱਤੇ ਲੱਗਦੀ ਹੈ। ਸੋ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਉਹਨਾਂ ਪ- ਪੁਲਿਸ ਵੱਲੋਂ ਕਿਹਾ ਗਿਆ ਕਿ ਜਲਦੀ ਹੀ ਆਰੋਪੀਆਂ ਨੂੰ ਫੜਿਆ ਜਾਵੇਗਾ। ਸੋ ਤਸਵੀਰਾਂ ਸਾਂਝੇ ਕਰ ਰਿਹਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀਆਂ, ਜਿੱਥੇ ਕਿ ਦਿਨ ਦਿਹਾੜੇ ਫਾਇਰਿੰਗ ਹੋਈ ਹੈ ਅਤੇ ਇੱਕ ਦੁਕਾਨ ਉੱਤੇ ਫਾਇਰਿੰਗ ਹੋਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਪੀਸੀਆਰ ਵਾਲੇ ਨਾ ਉਹਨਾਂ ਤੇ ਗੇੜਾ ਮਾਰਦੇ
ਨਹੀਂ, ਪੀਸੀਆਰ ਗੇੜਾ ਮਾਰ ਕੇ ਦੁਬਾਰਾ ਵੀ ਗੇੜਾ ਮਾਰ ਲੈਂਦੇ।
ਆ ਤੁਹਾਡੇ ਸਾਹਮਣੇ ਹੀ ਆ।
ਸਾਰਾ ਸਾਹਮਣੇ ਖੜੇ ਆ, ਸਾਡੇ ਕੋਲ ਖੜੇ ਰਹੇ ਇੱਥੇ ਅੱਧਾ ਘੰਟਾ ਖਲੋਤੇ ਆ। ਮੈਂ ਨਹੀਂ ਕਹਿੰਦਾ ਨਹੀਂ ਖਲੋਤੇ।
ਕਿਹੜਾ ਕੈਮਰਾ ਇੱਥੇ ਕਿਹੜਾ ਚੱਲਦਾ ਵਾ?
ਸਭ ਉਹਨਾਂ ਦੇ ਵੀ ਚੱਲਦੇ ਆ, ਸਾਡੇ ਵੀ ਚੱਲਦੇ ਆ।
ਚਲੋ ਆਪਾਂ ਆਪ ਦੇਖੀਏ।
ਕੋਈ ਆਏ ਆ ਮੁੰਡੇ ਬਾਜ਼ਾਰ ਨੂੰ ਆਏ, ਗੋਲੀ ਚਲਾ ਕੇ ਚਲੇ ਗਏ ਜੀ।
ਤੇ ਕਿਹੜੀ ਦੁਕਾਨ ਸੀ ਜਿੱਥੇ ਚੌਕ ਗੋਲੀ ਚਲਾਈ?
ਇਹ ਰੈਡੀਮੇਡ ਦੀ ਦੁਕਾਨ ਆ ਸਾ- ਸਾਡੇ ਸਾਹਮਣੇ, ਸਤਿਗੁਰੂ ਅਹ, ਸਤਿਗੁਰੂ ਗਾਰਮੈਂਟ।
ਕਿੰਨੇ ਕੁ ਫਾਇਰ ਹੋਏ ਜੀ?
ਇਹ ਨਹੀਂ
ਨੌ ਫੈਰ ਹੋਏ, ਨੌ ਫੈਰ।
ਹਾਂਜੀ।
ਕਹਿੰਦੇ ਨੌ ਫੈਰ ਹੋਏ ਆ।
ਮੇਰੇ ਕੋਲ ਤੇ ਗਿਣੇ ਨਹੀਂ ਗਿਆ ਜੀ, ਇਹ ਕਹਿੰਦੇ ਕਿ ਨੌ ਫਾਇਰ ਹੋਏ।
ਅੱਠ ਨੌ ਫੈਰ ਹੋਏ ਤੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ।
ਤੇ ਕੋਈ ਕੋਈ ਗੋਲੀ ਲੱਗੀ ਵੀ ਕਿਸੇ ਨੂੰ?
ਕਿੰਨੇ ਵਿਅਕਤੀ?
ਆ ਬਾਅਦ ਚ ਇੱਕ ਲੜਕੀ ਨੂੰ ਲੈ ਕੇ ਗਏ,
ਮੋਟਰਸਾਈਕਲ ਤੇ
ਹੈਂ?
ਇੱਕ ਲੜਕੀ ਨੂੰ ਲੈ ਕੇ ਗਏ ਹਸਪਤਾਲ।
ਇੱਕ ਮੋਟਰਸਾਈਕਲ ਆ, ਤਿੰਨ ਮੁੰਡੇ ਆਏ ਆ।
ਅੱਛਾ।
ਐ ਐ ਬਾਜ਼ਾਰ ਤੋਂ ਨਹੀਂ ਆਏ ਤੇ ਬਾਹਰ ਬਾਲ ਵਾਲਮੀਕੀ ਚੌਂਕ ਨੂੰ ਗਏ।
ਆਹੋ, ਤੇ ਉਹਦੀ ਗੋਲੀ ਲੱਗੀ ਆ? ਤੇ ਉਹਦੀ ਕੰਡੀਸ਼ਨ ਕਿਸ ਤਰ੍ਹਾਂ?
ਮੂੰਹ ਬੱਧੇ ਖੁੱਲੇ ਸੀ?
ਮੂੰਹ ਬੱਧੇ ਸੀ, ਇੱਕ ਹੱਥ 'ਚ ਦੋ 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 ਰਿਵਾਲਵਰ ਸੀ ਉਹਨਾਂ ਕੋਲ।
ਇੱਕ ਮਿੰਟ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਮੁਕੇਸ਼ ਕੁਮਾਰ ਸੋਨੀ, ਮੈਂ ਦਰਸ਼ਨੀ ਬਾਜ਼ਾਰ 'ਚ ਦੁਕਾਨਦਾਰ ਕਰਦਾ।
ਮੁਕੇਸ਼ ਜੀ, ਕੀ ਗੱਲ ਹੋਈ ਹੈ? ਕੀ ਕੀ- ਕੀ ਗੱਲ ਹੋਈ?
ਤਿੰਨ ਮੁੰਡੇ ਆਏ ਇੱਕ ਮੋਟਰਸਾਈਕਲ ਤੇ, ਬਾਜ਼ਾਰ 'ਚ ਨਹੀਂ ਆਏ ਆ ਤੇ ਵਾਲਮੀਕੀ ਚੌਂਕ ਨੂੰ ਗਏ, ਤੇ ਇੱਥੇ ਇੱਕ ਮੋਟਰਸਾਈਕਲ ਤੇ ਜਿਹੜਾ ਮੁੰਡਾ ਤੀ- ਇਹ ਤੀਜਾ ਮਗਰ ਬੈਠਾ ਨਾ, ਉਹਨੇ ਇੱਕ ਹੱਥ 'ਚ ਦੋ ਗੰਨਾਂ ਫੜੀਆਂ ਸੀ, ਇੱਕ ਇੱਧਰ ਤੇ ਇੱਕ ਇੱਧਰ, ਤੇ ਸਿੱਧੀਆਂ ਗੋਲੀਆਂ ਮਾਰੀਆਂ, ਨੌ ਫਾਇਰ ਕੀਤੇ।
ਹਾਂਜੀ। ਅੱਛਾ। ਅੱਛਾ।
ਤੇ ਇੱਕ ਇੱਕ ਫਾਇਰ ਕੁੜੀ ਦੀ ਲੱਤ ਤੇ ਵੀ ਲੱਗਾ।
ਅੱਛਾ।
ਤੇ ਕੁੜੀ ਨੂੰ ਬਸ ਪੰਦਰਾਂ ਵੀਹ ਮਿੰਟ ਹੋਏ ਤੁਹਾਡੇ ਆਉਣ ਤੋਂ ਪਹਿਲਾਂ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਤੇ ਕੁੜੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਠੀਕ ਆ, ਬਾਕੀ ਉਹਦੇ ਨਾਲ ਲੱਤ ਤੇ ਵੱਜੀ ਆ ਗੋਲੀ ਤੇ ਉਹਨੂੰ ਸ਼ਾਇਦ ਰਾਤੀ ਹਸਪੀਟਲ ਲੈ ਗਏ ਫਸਟ ਏਡ ਵਾਸਤੇ। ਬਾਕੀ ਵੇਖੋ ਕੀ ਬਣਦਾ।
ਅੱਛਾ।
ਅੰਮ੍ਰਿਤਸਰ ਲੈ ਗਏ ਹੁਣ, ਠੀਕ ਹੁਣ ਕਹਿੰਦੇ ਅੰਮ੍ਰਿਤਸਰ ਜਵਾਬ ਮਿਲ ਗਿਆ ਤੇ ਅੰਮ੍ਰਿਤਸਰ ਲੈ ਗਏ ਆ।
ਅੱਛਾ।
ਤੇ ਸ਼ਹਿਰ ਦਾ ਮਾਹੌਲ ਬੜਾ ਬਹੁਤ ਖਰਾਬ ਹੁੰਦਾ, ਦਿਨ ਆਏ ਦਿਨ ਧਮਕੀਆਂ ਵਾ ਤੇ ਆਏ ਦਿਨ ਹੀ ਗੋਲੀਆਂ ਗੋਲੀਆਂ ਤੇ ਆਮ ਹੀ ਹੋ ਗਈਆਂ ਨਾ ਗੋਲੀਆਂ, ਬਸ ਜਿਵੇਂ ਸਮਝੋ ਅੰਟੀਆਂ ਵਾਲੀਆਂ ਗੋਲੀਆਂ ਵਾ ਤੇ ਉੱਦਾਂ ਲੋਕੀ ਖੇਡਣ ਦੇ ਬਸ।
ਕੀ ਪਤਾ ਨੀ ਲੱਗਾ ਕਿ ਕੀ ਗੱਲ ਕੀ ਹੋਈ ਹੈ?
ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਭਾਜੀ, ਇਹ ਜਾਂ ਇਹਨਾਂ ਨੂੰ ਪਤਾ ਹੋਊਗਾ।
ਤੇ ਪੁਲਿਸ ਕਦੋਂ ਕੁ ਆਈ ਹੈ?
ਪੁਲਿਸ ਦਸ ਮਿੰਟ ਲੱਗੇ, ਪੰਦਰਾਂ ਮਿੰਟ।
ਕੀ ਗੱਲ?
ਸੁਨੀਲ ਕੁਮਾਰ, ਸੁਨੀਲ ਕੁਮਾਰ।
ਹਾਂਜੀ, ਸੁਨੀਲ ਕੁਮਾਰ ਜੀ, ਕੀ ਗੱਲ ਹੋਈ ਜਿਹੜੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਹੈ?
ਭਾਜੀ, ਇਹਦੇ ਪਤਾ ਨਹੀਂ ਇਹਨਾਂ ਨੂੰ ਕੱਲ੍ਹ ਦਾ ਕੋਈ, ਕੱਲ੍ਹ ਵੀ ਕੱਲ੍ਹ ਮਾਰ ਕੇ ਗਏ ਆਪਣੇ ਗੋਲੀ। ਕੱਲ੍ਹ ਕੱਲ੍ਹ ਗੋਲੀ ਨਾ ਵੱਜੀ ਨਹੀਂ, ਡਿੱਗ ਪਈ ਸੀ ਗੋਲੀ ਥੱਲੇ।
ਅੱਛਾ, ਕੱਲ੍ਹ ਵੀ ਆਏ ਸੀਗੇ?
ਅੱਜ ਹਾਂ, ਕੱਲ੍ਹ ਮੈਂ ਰਿਪੋਰਟ ਲਿਖਵਾਤੀ, ਪੁਲਿਸ ਨੇ ਲਿਖਵਾਈ ਰਿਪੋਰਟ।
ਅੱਛਾ ਜੀ।
ਅੱਜ ਫੇਰ ਮਾਰ ਕੇ ਗਿਆ। ਅੱਜ ਤੇ ਅੱਠ ਦਸ ਰਾਉਂਡ ਮਾਰ ਕੇ ਗਿਆ।
ਇਹ ਕਿੰਨੇ ਕੁ ਵਜੇ ਦੀ ਗੱਲ ਜੇ?
ਤਿੰਨ ਕੁ ਵਜੇ ਦੇ, ਪੌ- ਪੰਜ ਸੱਤ ਮਿੰਟ ਘੱਟ ਤਿੰਨ ਤੋਂ ਹੋਣੇ ਜਾਂ ਤਿੰਨ ਵਜੇ ਲਗਭਗ, ਤਿੰਨ ਦੇ ਅੰਦਰ, ਪੌਣੇ ਤਿੰਨ ਲਾ ਲਓ, ਪੌਣੇ ਤਿੰਨ ਲਾ ਲਓ।
ਕੋਈ ਪਹਿਲੋਂ ਧਮਕੀ ਧਮਕੀ ਵੀ ਆਈ ਹੈ ਜੀ?
ਧਮਕੀ ਕੱਲ੍ਹ ਹੀ ਕਹਿੰਦੇ ਪਈ, ਕੱਲ੍ਹ ਹੀ ਕੋਈ ਕਹਿਣ ਦੇ ਕਿ ਅੱਜ ਤੇ ਹੋਰ ਕੋਈ ਪਹਿਲਾਂ ਕੋਈ ਗੱਲਬਾਤ ਨਹੀਂ।
ਅੱਛਾ, ਹੁਣ ਕਿਸੇ ਬੰਦੇ ਦੇ ਲੱਗੀ ਵੀ ਆ?
ਆਹ ਕੋਮਲ ਲੜਕੀ ਆ, ਦੁਕਾਨ ਤੇ ਕੰਮ ਕਰਦੀ, ਉਹਦੇ ਲੱਗੀ।
ਬਚਾਅ ਵਾ ਕਿ ਕਿੱਦਾਂ ਹੈ ਜੀ?
ਬਚਾਅ ਵਾ, ਪਰ ਗੋਲੀ ਆਰ ਪਾਰ ਹੋ ਗਈ।
ਕਿੱਥੇ ਵੱਜੀ, ਕਿੱਥੇ ਗਿਆ?
ਲੱਤ ਦੇ ਵਿੱਚ, ਲੱਤ ਦੇ ਲੱਗ ਛਾਗੇ ਲੱਗੀ।
ਤੇ ਕਿ- ਕਿਹੜੇ ਹਸਪੀਟਲ ਦਾਖਲ ਕਰਤੇ?
ਅਤੇ ਜੈਨ ਹਸਪਤਾਲ ਲੈ ਗਏ, ਫਿਰ ਅੱਗੋਂ ਉਹਨਾਂ ਨੇ ਆਪੇ ਹੀ ਅੱਗੋਂ ਜਿੱਥੇ ਉਹ ਲੈ ਜਾਣਗੇ ਐਂਬੂਲੈਂਸ 'ਚ, ਉਹਨਾਂ ਨੂੰ ਪਤਾ ਹੈਗਾ
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਕਿ ਸਾਨੂੰ ਬਚਾਇਆ ਜਾਏ ਇਹਨਾਂ ਤੋਂ। ਸ਼ੇਰ ਨੂੰ ਪਤਾ ਹੋਣਾ।
ਇਹ ਇੱਥੇ ਸਤਿਗੁਰੂ ਰੈਡੀਮੇਡ ਗਾਰਮੈਂਟਸ ਵਾਲੇ ਅਹ, ਹੈਗੇ ਆ, ਇਹਨਾਂ ਦਾ ਸ਼ੋਰੂਮ ਹੈ ਇੱਥੇ, ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅਹ, ਅੱਜ ਦੋ ਵੱਜ ਕੇ ਚੁਰੰਜਾ ਮਿੰਟ ਤੇ ਕੋਈ ਨਾਮਲੂਮ ਵਿਅਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ। ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ, ਜਿਹਦੇ 'ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ, ਉਹ ਇੰਜਰਡ ਹੋਈ ਆ, ਅ, ਉਸਦੇ ਲੱਤ 'ਚ ਗੋਲੀ ਲੱਗੀ ਆ, ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ। ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲਿਟੀਜ਼ ਹੁੰਦੀਆਂ, ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ, ਦੋਸ਼ੀ ਆ ਜਿਹੜੇ, ਉਹਨਾਂ ਨੂੰ ਟਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ, ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ, ਉਹ ਅਸੀਂ ਲੈ ਰਹੇ ਹਾਂ।
ਸਰ, ਕਿੰਨੀ ਫਾਇਰਿੰਗ ਕੀਤੀ ਗਈ? ਕਿੰਨੇ ਫਾਇਰਿੰਗ ਫਾਇਰ ਕਿੰਨੇ ਹੋਏ?
ਫਾਇਰ ਇਹਨਾਂ ਦੇ ਦੱਸਣ ਮੁਤਾਬਕ ਛੇ ਸੱਤ ਹੋਏ ਆ, ਬਟ ਅਜੇ ਖੋਲ ਸਾਨੂੰ ਇੱਕ ਮਿਲਿਆ ਵਾ। ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜਾਏਗੀ, ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਟੋਟਲ ਕਿੰਨੇ ਫਾਇਰ ਹੋਏ ਆ।
ਸਰ, ਕੱਲ੍ਹ ਵੀ ਫਾਇਰਿੰਗ ਕਰਕੇ ਗਏ ਕਿਤੇ?
ਨਹੀਂ ਜੀ, ਕੱਲ ਫਾਇਰਿੰਗ ਨਹੀਂ, ਕੱਲ ਰੈਕੀ ਕਰਕੇ ਗਏ ਆ, ਜੋ ਇਹਨਾਂ ਦੱਸਿਆ ਸਾਨੂੰ, ਜੋ ਇਹਨੂੰ ਦੱਸਿਆ ਵਾ।
ਦਾ ਮਾਮਲਾ ਕੀ ਮਾਮਲਾ ਹੈ?
ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਫਿਰੌਤੀ ਦਾ ਮਾਮਲਾ ਕਿ ਕਾਹਦਾ ਜੀ।
ਸਰ, ਲੜਕੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਉਹ ਆਊਟ ਆਫ ਡੇਂਜਰ ਆ, ਕੋਈ ਪ੍ਰੋਬਲਮ ਨਹੀਂ ਹੈ।
ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ?
ਬਿਲਕੁਲ ਐਫ ਆਈ ਆਰ ਲੌਜ ਕਰਾਂਗੇ, ਜੋ ਬਣਦੀ ਕਾਰਵਾਈ ਲੀਗਲ ਕਰਾਂਗੇ, ਜੋ ਸਾਰਾ ਐਕਸ਼ਨ ਕਰਾਂਗੇ।